ਕੀ ਪੈਸਿਆਂ ਪਿੱਛੇ ਲਗਾਤਾਰ ਭੱਜਦੇ ਆ ਐਸਐਸਜੀ ਕੇਅਰ ਸੈਂਟਰ ਖੜੇ ਆ ਔਰ ਲਗਾਤਾਰ ਅਥੀ ਸਿਖ ਦੇਖਦੇ ਆ ਤਨਹਾੜਾ ਦੀ ਡੈਥ ਹੁੰਦੀ ਹੋਈ ਕੱਲੇ ਮਰਦੇ ਕੱਲੇ ਜਾਂਦੇ ਆ ਪਿੱਛੇ ਰੋਣ ਵਾਲਾ ਕੋਈ ਨਹੀਂ ਹੁੰਦਾ ਕੱਲੇ ਪਏ ਹੁੰਦੇ ਆ ਇੱਕ ਹੋਰ ਐਨਆਰਆਈ ਦੀ ਡੈਥ ਹੋ ਰਹੀ ਹੈ ਮੁੰਡਾ ਕੈਨੇਡਾ ਹੈ ਔਰ ਕੁੜੀ ਮੇਰੇ ਖਿਆਲ ਨਾਲ ਆਸਟ੍ਰੇਲੀਆ ਹੈ ਔਰ ਬਾਕੀ ਪਰਿਵਾਰ ਅਮਰੀਕਾ ਹੈ ਜਿੰਨੇ ਕੀ ਮੈਨੂੰ ਜਾਣਕਾਰੀ ਹੈ ਕਿੰਨੇ ਮਹੀਨਿਆਂ ਤੋਂ ਕੱਲਾ ਘੇਸੜਦਾ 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 ਮਰਿਆ ਹੈ ਇਹ ਉਹ ਬੰਦਾ ਹੈ ਜੋ ਕਿ ਚੰਡੀਗੜ੍ਹ ਦੇ ਰੀਨੋਨਡ ਬਿਜ਼ਨਸਮੈਨ ਨਾ ਬੈਠਦਾ ਸੀਗਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵਿੱਚ ਪੀ ਡਬਲਯੂ ਡੀ ਚ ਲੱਖਾਂ ਦੇ ਮੋٹے ਲੱਖਾਂ ਦੇ ਠੇਕੇ ਚੱਕਦਾ ਸੀਗਾ ਮੋٹے ਲੈਵਲ ਦਾ ਠੇਕੇਦਾਰ ਸੀਗਾ ਬੜੀ ਲੈਵਿਸ਼ ਜ਼ਿੰਦਗੀ ਜੀਏ ਲੇਕਿਨ ਜੋ ਜ਼ਿੰਦਗੀ ਦਾ ਅੰਤ ਹੈ ਪਿਛਲੇ ਕਈ ਸਾਲਾਂ ਤੋਂ ਕਈ ਮਹੀਨਿਆਂ ਤੋਂ ਸਾਡੇ ਕੋਲ ਬੜਾ ਦਰਦਨਾਕ ਬਹੁਤ ਕਿ ਸੜ ਕੇ ਸੜ ਕੇ ਇੰਨਾ ਸਾਈਕਲੋਜੀਕਲੀ ਅੰਤਹੀਨ ਆਈਸੋਲੇਸ਼ਨ ਚ ਇਕੱਲੇਪਨ ਚ ਕੋਈ ਪੁੱਛਣ ਵਾਲਾ ਨਹੀਂ ਮੁੰਡੇ ਨੂੰ ਵੀ ਪਤਾ ਹੈ ਲੇਕਿਨ ਕਿਸੇ ਕੋਲ ਟਾਈਮ ਨਹੀਂ ਹੈਗਾ ਕੀ ਕਰੋਗੇ ਇੰਧਾ ਦੇ ਪੈਸੇ ਦਾ ਅਸੀਂ ਲਗਾਤਾਰ ਦੇਖਦੇ ਆਂ ਪੈਸੇ ਦੇ ਪਿੱਛੇ ਧਨਾਲਾ ਨੂੰ ਇਕੱਲੇ ਮਰਦੇ ਹੋਏ ਇੱਕ ਉਹ ਮਾਤਾ ਗਈ ਸੀ ਪਹਿਲਾਂ ਕਿਲਵਾਂ ਦੇ ਹਿਸਾਬ ਨਾਲ ਸੋਨਾ ਉਹਦੇ ਕੋਲ ਸੀਗਾ बड़े-बड़े कैबिनेट रैंक ਦੇ ਮੰਤਰੀ ਉਹਦੇ ਘਰੇ ਖਾਣ ਹੁੰਦੇ ਸੀਗੇ ਉਹ ਅਭਿਸ਼ੇਕ ਉਣੀ ਗਏ ਸੀਗੇ ਕੈਪਟਨ ਅਮਰਿੰਦਰ ਤੋਂ ਲੈ ਕੇ ਚੋਟਾਲੇ ਤੱਕ ਉਹਦੇ ਘਰੇ ਚਾਹ ਪੀਣ ਆਉਂਦੇ ਸੀਗੇ ਤੇ ਚੰਡੀਗੜ੍ਹ ਦੇ ਨਾਮੀ ਜੋ ਜੁਐਲਰ ਹੁੰਦੇ ਸੀਗੇ ਉਹ ਤੇ ਉਹਦੀ ਮੰਮੀ ਦੇ ਕਲਾਈਟ ਹੁੰਦੇ ਸੀਗੇ ਤਗੜੇ ਜੁਐਲਰਸ ਇੱਕ ਹੋਰ ਪੈਸੇ ਵਾਲਾ ਪਿਆ ਪੈਸੇ ਨੂੰ ਇੰਨੀ ਪ੍ਰਾਇੋਰਟੀ ਕਿੱਥੇ ਦੇ ਕਿਉਂ ਦਿੰਨੇ ਆਪਾਂ ਜ਼ਿੰਦਗੀ 'ਚ ਰਿਸ਼ਤਿਆਂ ਦੀ ਅਹਿਮੀਅਤ ਸਮਝੀਏ ਬਹੁਤ ਜ਼ਰੂਰੀ ਹੈ ਮੋਰਲ অর ਏਥੀਕਲ ਵੈਲਿਊਸ ਯਾ ਕਦੀਆਂ ਗਾਇਬ ਹੋ ਚੁੱਕੀਆਂ ਧਰਮ ਧਰਮ ਦੀ ਗੱਲ ਕੀ ਕਰੀਏ ਹੁਣ ਨਾ ਧਰਮ ਵੀ ਇੱਕ ਦਿਖਾਵੇ ਦਾ ਪਾਤਰ ਬਣ ਕੇ ਰਹਿ ਗਿਆ ਸਾਡੇ ਸਾਹੇ ਤੀ ਨਾ ਜੇ ਅਸੀਂ ਧਾਰਮਿਕ ਹੁੰਦੇ ਹੈ ਨਾ ਤਾਂ ਅਸੀਂ ਜੋ ਸਮਾਜ ਦਾ ਘਾਣ ਹੁੰਦਾ ਲਗਾਤਾਰ ਪਿਛਲੇ 10 ਸਾਲਾਂ ਤੋਂ ਦੇਖਿਆ ਨਾ ਉਹ ਨਾ ਹੁੰਦਾ ਅਸੀਂ ਬੜੇ ਬਹੁਤ ਨਜ਼ਦੀਕ ਤੋਂ ਦੇਖਦੇ ਆਂ ਮਾਵਾ ਨੂੰ ਬੱਚੇ ਛੱਡਦੇ ਹੋਏ ਬੱਚਿਆਂ ਨੂੰ ਬੱਚੇ ਮਾਵਾ ਬਾਪ ਨੂੰ ਲੱਤਾਂ ਮਾਰਦੇ ਅਸੀਂ ਬਹੁਤ ਨਜ਼ਦੀਕ ਤੋਂ ਇਹ ਚੀਜ਼ ਬਹੁਤ ਬੁਰੀ ਤਰ੍ਹਾਂ ਵੱਧਦੀ ਹੋਈ ਦੇਖਦੇ ਆਂ ਅਸੀਂ ਦੇਖਦੇ ਆਂ ਪੰਜਾਬ ਦੀ ਆਪਾਂ ਇਹ ਗੱਲ ਕਰੀਏ ਜੋ ਗਲੋਬਲਾਈਜੇਸ਼ਨ ਦੇ ਦੌਰ ਦੇ ਵਿੱਚ ਪ੍ਰਵਾਸੀ ਮਜ਼ਦੂਰ ਇੱਥੇ ਇੰਨਾ ਜ਼ਿਆਦਾ ਨਾ ਜੋ ਆਪਾਂ ਪੱਗਾਂ ਵਾਲੇ ਬਜ਼ੁਰਗ ਦੇਖ ਰਹੇ ਨਾ 10 ਤੋਂ 15 ਸਾਲ ਖੜੋ ਤੁਹਾਨੂੰ ਇਹ ਪੱਗਾਂ ਵਾਲੇ ਬਜ਼ੁਰਗ ਨਹੀਂ ਦੇਖਣੇ ਪਿੰਡਾਂ ਪਿੰਡਾਂ 'ਚ ਤੁਸੀਂ ਲੰਬਿਆ ਕਰੋਗੇ ਕਿ ਬਜ਼ੁਰਗ ਕਿੱਥੇ ਨੇ ਪੰਦੇ ਯੰਗ ਬਲੱਡ ਤਾਂ ਬਾਹਰ ਜਾਈ ਜਾਂਦਾ ਹੈ 15 ਸਾਲਾਂ ਪੰਜਾਬ ਦਾ ਹਾਲ ਬੜਾ ਖਰਾਬ ਆਣ ਵਾਲਾ ਹੈ ਬਹੁਤ ਵੱਡੇ ਪੈਮਾਨੇ ਤੇ ਖੁੱਲਣ ਵਾਲੇ ਨੇ 올ਡ 에ਜ ਹੋਮ ਪੈਸਾ ਹੋਏਗਾ ਇਹ ਇਹ ਇਨਸਾਨ ਦਾ ਇਨਸਾਨੀਅਤ ਦਾ ਉਹ ਦੌਰ ਹੈ ਜਿੱਥੇ ਪੈਸਾ ਬਹੁਤ ਆ ਲੋਕਾਂ ਕੋਲ ਟਾਈਮ ਕਿਸੇ ਕੋਲ ਨਹੀਂ ਹੈ ਅਗਲਾ ਕਹਿੰਦਾ 5 ਦੀ ਜਗ੍ਹਾ 10000 ਰੁਪਏ ਦਾ ਤੂੰ ਟਾਈਮ ਨਹੀਂ ਮਤਾਂਗਾ ਵਿਚਾਰ ਠੀਕ ਲੱਗਦੇ ਆ ਲੱਗਦਾ ਕਿਸੇ ਨਾਲ ਸਾਂਝਾ ਕਰਨਾ ਵਰਤ ਹੈ ਤਾਂ ਜ਼ਰੂਰ ਕਰਿਓ ਸਾਥੀ ਇਹ ਆਪਾਂ ਇਹ ਇੱਕ ਹੋਰ ਕੱਲ ਸਵੇਰੇ ਸੰਸਕਾਰ ਕਰਨ ਜਾਵਾਂਗੇ ਆਪਣੇ ਆਨੇ ਤਾਂ ਕਹਿਤਾ ਕਿ ਸਸਤੀ ਕਹਾ ਲੈ ਬਈ ਕਾਲ ਸੁਰੇ ਸੰਸਕਾਰ ਕਰਾ ਲੀ ਇਹ ਜ਼ਿੰਦਗੀ ਦਾ ਸਰਕਲ ਆ ਦੇਖੋ ਸ